ਅੱਛਾ, ਲੋਕ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਮਿੱਠੀਆਂ ਗੋਲੀਆਂ ਨੇ, ਇਹ ਛੋਟੀਆਂ ਛੋਟੀਆਂ ਮਿੱਠੀਆਂ ਗੋਲੀਆਂ ਸਾਡੀ ਬਾਡੀ ਤੇ ਕੀ ਅਸਰ ਕਰਨੀ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹੂੰ। ਦੇਖੋ, ਸੱਚੀਆਂ ਹੈ ਤਾਂ ਇਹ ਮਿੱਠੀਆਂ ਗੋਲੀਆਂ ਨੇ।
ਅੱਛਾ ਜੀ।
ਹਾਂ, ਬਿਲਕੁਲ, ਇਹ ਸ਼ੂਗਰ ਤੋਂ ਬਣੇ ਮਿੱਠੀਆਂ ਗੋਲੀਆਂ ਹੁੰਦੀਆਂ ਨੇ, ਪੈਕੇਟਸ ਦੇ ਵਿੱਚ, ਬੈਗਸ ਦੇ ਵਿੱਚ ਆਉਂਦੀਆਂ ਨੇ, ਹਨਾ। ਤੇ ਜਦੋਂ ਇਹਨਾਂ ਦੇ ਉੱਤੇ ਆਪਾਂ ਮੈਡੀਸਨ ਸਿਲੈਕਟ ਕਰੀ ਹੋਈ, ਜੋ ਪੇਸ਼ੈਂਟ ਨੇ ਦੱਸਿਆ ਆਪਣਾ ਸਾਰਾ ਕੁਝ, ਡਾਕਟਰ ਨੇ ਸੁਣਿਆ, ਜਿਹੜੀ ਮੈਡੀਸਨ ਸਿਲੈਕਟ ਕਰਕੇ ਆਪਾਂ ਉੱਤੇ ਡ੍ਰੌਪਸ ਪਾਤੇ, ਫਿਰ ਉਹ ਮੈਡੀਸਨ ਬਣਦੀ ਹੈ।
ਤਿਆਰ ਹੁੰਦੀ ਹੈ।
ਫਿਰ ਤਿਆਰ, ਫਿਰ ਉਹ ਮੈਡੀਸਨ ਬਣਦੀ ਹੈ। ਇਹ ਤਾਂ ਇੱਕ ਵਹੀਕਲ ਹੈ, ਮੀਨਸ ਜਿਹਦੇ ਰਸ ਜਿਹਦੇ ਰਾਹੀਂ ਅਸੀਂ ਪੇਸ਼ੈਂਟ ਨੂੰ ਮੈਡੀਸਨ ਦੇਣੀ ਹੈ। ਤੇ ਇਹ ਕੋਈ ਇਹ ਮਿੱਠੀਆਂ ਗੋਲੀਆਂ 'ਚ ਬਣੀ ਬਣਾਈ ਦਵਾਈ ਨਹੀਂ ਆਉਂਦੀ, ਇਹ ਤਾਂ ਮਿੱਠੀਆਂ ਗੋਲੀਆਂ ਤੇ ਪਾ ਕੇ ਅਸੀਂ ਉਹਨੂੰ ਮੈਡੀਸਨ ਬਣਾਉਂਦੇ ਆ, ਹਨਾ। ਜਦੋਂ ਆਪਾਂ ਮੈਡੀਸਨ ਦੇ ਡ੍ਰੌਪਸ ਪਾ ਤੇ ਤਦ ਹੀ ਉਹ ਜਿਵੇਂ ਬਹੁਤ ਸਾਰੇ ਪੇਸ਼ੈਂਟ ਕਹਿੰਦੇ ਨੇ ਜੀ ਇਹ ਤਾਂ ਸਾਰਿਆਂ ਨੂੰ ਇੱਕੋ ਹੀ ਗੋਲੀਆਂ ਦਿੰਦੇ ਆ, ਐਸਾ ਵੀ ਨਹੀਂ, ਕਿਉਂਕਿ ਹਰ ਮਰੀਜ਼ ਦੀ ਦਵਾਈ ਜਿਹੜੀ ਉੱਤੇ ਆਪਾਂ ਬੂੰਦਾਂ ਪਾਈਆਂ, ਡ੍ਰੌਪਸ ਪਾਈਆਂ, ਉਹ ਅਲੱਗ-ਅਲੱਗ ਹੈ। ਹਰ ਪੇਸ਼ੈਂਟ ਦੀ ਅਲੱਗ, ਸਰੀਰਕ ਤੌਰ ਤੇ ਬੰਦਾ ਅਲੱਗ ਹੈ, ਮਾਨਸਿਕ ਤੌਰ ਤੇ ਅਲੱਗ ਹੈ, ਤਾਂ ਉਹਦੀ ਮੈਡੀਸਨ ਅਲੱਗ ਸਿਲੈਕਟ ਹੁੰਦੀ ਹੈ ਤੇ ਉਹਦੀਆਂ ਬੂੰਦਾਂ ਪਾ ਕੇ ਫਿਰ ਉਹ ਮੈਡੀਸਨ ਉਸ ਬੰਦੇ ਲਈ ਬਣਦੀ ਹੈ ਜਿਹਦੇ ਲਈ ਆਪਾਂ ਸਿਲੈਕਟ ਕੀਤੀ।